ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਅਸੀਂ ਖੇਡਦੇ ਹੁੰਦੇ ਸੀ ਨਾਲ ਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣ ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲ ਸੁਣਦੇ ਸੀ ਬੁਝਾਰਤਾਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲੋਂ ਸੁਣਦੇ ਸੀ ਬੁਝਾਰਤਾਂ। ਮਿੱਠੀਆਂ ਸੀ ਦਾਦੀ ਦੀਆਂ ਉਹ ਕਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਂ ਪਿਓ ਦੇ ਸਿਰ ਤੇ ਬੜੀਆਂ ਮੌਜਾਂ ਮਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਤੋੜ ਕੇ ਛੱਲੀਆਂ ਘਰ ਲੈ ਆਉਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਖੇਡਾਂ ਬਚਪਨ ਦੀਆਂ, ਖੇਡਾਂ ਬਚਪਨ ਦੀਆਂ ਸਾਥੋਂ ਭੁੱਲੀਆਂ ਨਹੀਂ ਜਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਦੋਸਤੋ, ਜੇ ਮੇਰੀ ਰਚਨਾ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਅਸੀਂ ਖੇਡਦੇ ਹੁੰਦੇ ਸੀ ਨਾਲ ਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ।
ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲ ਸੁਣਦੇ ਸੀ ਬੁਝਾਰਤਾਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲੋਂ ਸੁਣਦੇ ਸੀ ਬੁਝਾਰਤਾਂ। ਮਿੱਠੀਆਂ ਸੀ ਦਾਦੀ ਦੀਆਂ ਉਹ ਕਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਂ ਪਿਓ ਦੇ ਸਿਰ ਤੇ ਬੜੀਆਂ ਮੌਜਾਂ ਮਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਤੋੜ ਕੇ ਛੱਲੀਆਂ ਘਰ ਲੈ ਆਉਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਖੇਡਾਂ ਬਚਪਨ ਦੀਆਂ, ਖੇਡਾਂ ਬਚਪਨ ਦੀਆਂ ਸਾਥੋਂ ਭੁੱਲੀਆਂ ਨਹੀਂ ਜਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਦੋਸਤੋ, ਜੇ ਮੇਰੀ ਰਚਨਾ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਅਸੀਂ ਖੇਡਦੇ ਹੁੰਦੇ ਸੀ ਨਾਲ ਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲ ਸੁਣਦੇ ਸੀ ਬੁਝਾਰਤਾਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲੋਂ ਸੁਣਦੇ ਸੀ ਬੁਝਾਰਤਾਂ। ਮਿੱਠੀਆਂ ਸੀ ਦਾਦੀ ਦੀਆਂ ਉਹ ਕਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ।
ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਂ ਪਿਓ ਦੇ ਸਿਰ ਤੇ ਬੜੀਆਂ ਮੌਜਾਂ ਮਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਤੋੜ ਕੇ ਛੱਲੀਆਂ ਘਰ ਲੈ ਆਉਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਖੇਡਾਂ ਬਚਪਨ ਦੀਆਂ, ਖੇਡਾਂ ਬਚਪਨ ਦੀਆਂ ਸਾਥੋਂ ਭੁੱਲੀਆਂ ਨਹੀਂ ਜਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਕਰਦੇ ਹੁੰਦੇ ਸੀ। ਅਸੀਂ ਖੇਡਦੇ ਹੁੰਦੇ ਸੀ ਨਾਲ ਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲ ਸੁਣਦੇ ਸੀ ਬੁਝਾਰਤਾਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲੋਂ ਸੁਣਦੇ ਸੀ ਬੁਝਾਰਤਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਮਨਾਉਂਦੇ ਸੀ। ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਂ ਪਿਓ ਦੇ ਸਿਰ ਤੇ ਬੜੀਆਂ ਮੌਜਾਂ ਮਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਤੋੜ ਕੇ ਛੱਲੀਆਂ ਘਰ ਲੈ ਆਉਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ।
ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਦੋਸਤੋ, ਜੇ ਮੇਰੀ ਰਚਨਾ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਅਸੀਂ ਖੇਡਦੇ ਹੁੰਦੇ ਸੀ ਨਾਲ ਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਸੁਣਦੇ ਸੀ ਬੁਝਾਰਤਾਂ, ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ। ਦਾਦੀ ਕੋਲੋਂ ਸੁਣਦੇ ਸੀ ਬੁਝਾਰਤਾਂ, ਮਿੱਠੀਆਂ ਸੀ ਦਾਦੀ ਦੀਆਂ ਉਹ ਕਹਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਂ ਪਿਓ ਦੇ ਸਿਰ ਤੇ ਬੜੀਆਂ ਮੌਜਾਂ ਮਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਅਸੀਂ ਬੇਰੀਆਂ ਦੇ ਬੇਰ ਖਾਂਦੇ ਹੁੰਦੇ ਸੀ, ਗੰਨੇ ਚੂਪਣ ਖੇਤਾਂ ਵਿੱਚ ਜਾਂਦੇ ਹੁੰਦੇ ਸੀ। ਤੋੜ ਕੇ ਛੱਲੀਆਂ ਘਰ ਲੈ ਆਉਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਸਮਾਂ ਬਚਪਨ ਦਾ ਬੜਾ ਉਹ ਸੋਹਣਾ ਸੀ, ਤੀਰਥ ਕਹਿੰਦਾ ਮੁੜ ਨਾ ਏ ਹੁਣ ਆਉਣਾ ਜੀ। ਸਮਾਂ ਬਚਪਨ ਦਾ ਬੜਾ ਉਹ ਸੋਹਣਾ। ਬਚਪਨ ਦੀਆਂ ਖੇਡਾਂ ਬਚਪਨ ਦੀਆਂ ਸਾਥੋਂ ਭੁੱਲੀਆਂ ਨੀ ਪੁਰਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਦੋਸਤੋ, ਜੇ ਮੇਰੀ ਰਚਨਾ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ।
ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਪੇਸ਼ ਕਰਨ ਜਾ ਰਿਹਾ ਹਾਂ ਆਪਣੀ ਲਿਖੀ ਹੋਈ ਰਚਨਾ ਬਚਪਨ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਨਿੱਕੇ ਹੁੰਦੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਊੜਾ ਆੜਾ ਈੜੀ ਕਰਦੇ ਹੁੰਦੇ ਸੀ। ਅਸੀਂ ਖੇਡਦੇ ਹੁੰਦੇ ਸੀ ਨਾਲ ਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਅਸੀਂ ਕਰਦੇ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲ ਸੁਣਦੇ ਸੀ ਬੁਝਾਰਤਾਂ। ਅਸੀਂ ਕਰਦੇ ਸੀ ਬਹੁਤੀਆਂ ਸ਼ਰਾਰਤਾਂ, ਦਾਦੀ ਕੋਲੋਂ ਸੁਣਦੇ ਸੀ ਬੁਝਾਰਤਾਂ। ਮਿੱਠੀਆਂ ਸੀ ਦਾਦੀ ਦੀਆਂ ਉਹ ਕਹਾਣੀਆਂ, ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਹੁਣ ਆਉਂਦੀਆਂ ਨੇ ਯਾਦਾਂ ਉਹ ਪੁਰਾਣੀਆਂ। ਮਾਪੇ ਸਾਨੂੰ ਰੁੱਸਿਆਂ ਨੂੰ ਮਨਾਉਂਦੇ ਸੀ, ਹਰ ਇੱਕ ਰੀਝ ਸਾਡੀ ਪੁਗਾਉਂਦੇ ਸੀ। ਮਾਂ ਪਿਓ ਦੇ ਸਿਰ ਤੇ ਬੜੀਆਂ ਮੌਜਾਂ ਮਾਣੀਆਂ।